ਕੱਟ ਸਮ ਮੈਜਿਸਟਰਾਂ ਪਹਿਲਾਂ ਵੀ ਜੀਕਰ ਕਰਕੇ ਹਟਿਆ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਜਦੋਂ ਹੁੰਦੀ ਆ ਤਾਂ ਬਾਹਰਲੇ ਸਟੇਟਾਂ ਵਾਲੇ ਕਹਿ ਲਈਏ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਕਹਿ ਲਈਏ ਜੋ ਪੰਜਾਬ ਵਿਰੋਧੀ ਨੇ ਉਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਡੇ ਮੰਨਣ ਮੁਤਾਬਕ ਨਸ਼ਾ ਕਿੰਨਾ ਹੈ ਬਈ ਦੇਖੋ ਜੇ ਆਪਾਂ ਇਹ ਗੱਲ ਕਰੀਏ ਵੀ ਪੰਜਾਬ ਵਿਰੋਧੀਤਾ ਹੈ ਨਾ ਇਹਦੇ ਵਿੱਚ ਕੋਈ ਦੋੜ ਆਇਆ ਨਹੀਂ ਵੀ ਸਾਡੇ ਪੰਜਾਬ ਨੂੰ ਇੱਕ ਸਾਸ ਸਾਹ ਰਹੀ ਬਦਨਾਮ ਕੀਤਾ ਜਾ ਰਿਹਾ ਹੈ ਨਾ ਸਾਡੀ ਨੌਜਵਾਨੀ ਦਾ ਕਹਾਣ ਕੀਤਾ ਜਾ ਰਿਹਾ ਹੈ ਤੇ ਪਰ ਇੱਥੇ ਗੱਲ ਜਿਹੜੀ ਨਸ਼ੇ ਦੀ ਆ ਇੱਥੇ ਇਹ ਵੀ ਆ ਕਿ ਇਹ ਕੱਲੇ ਪੰਜਾਬ ਦਾ ਮੁੱਦਾ ਨਹੀਂ ਇਹ ਵਰਲਡ ਵਾਈਡ ਈਸੂ ਆ ਠੀਕ ਹੈ ਜੀ ਸਾਡੇ ਪੰਜਾਬ ਦੇ ਵਿੱਚ ਨਸ਼ੇ ਦੇ ਵਿੱਚ ਲਗਾਤਾਰ ਵਾਧਾ ਹੋਇਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ ਸਾਡੇ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਗਏ ਨੇ ਹਨਾ ਅੱਜ ਮੌਤਾਂ ਦੀਆਂ ਦਰਾਂ ਵਧੀਆਂ ਨੇ ਇੱਥੇ ਤੱਕ ਸਾਡੀਆਂ ਆਪਾਂ ਕਹਿ ਦਈਏ ਬੇਟੀਆਂ ਪੇਣਾ ਵੀ ਕਈ ਵਿੱਚੋਂ ਇਹ ਰਾਤ ਤੇ ਭਟਕ ਕੇ ਗਈਆਂ ਨੇ ਹਾਂ ਹੁਣ ਇੱਥੇ ਆਪਾਂ ਜਿਹੜਾ ਪਰ ਸੋਸ਼ਲ ਮੀਡੀਆ ਤੇ ਦੇਖਦੇ ਆ ਰਹੇ ਹਾਂ ਉਹ ਜਾਂ ਜਿਹੜੇ ਦੂਜੇ ਲੋਕ ਪਾਉਂਦੇ ਆ ਉਹ ਜਿਸ ਹਿਸਾਬ ਦਾ ਦਿਖਾਇਆ ਜਾ ਰਿਹਾ ਹੈਗਾ ਇੱਕ ਹਨਾ ਸ਼ੀਸ਼ਾ ਉਸ ਤਰ੍ਹਾਂ ਦਾ ਪੰਜਾਬ ਬਿਲਕੁਲ ਨਹੀਂ ਠੀਕ ਹੈ ਅਮਰੀਕਾ ਕੈਨੇਡਾ ਵਰਗੇ ਵਿਕਸਤ ਦੇਸ਼ ਨੇ ਜਿਹੜੇ ਜਿਨ੍ਹਾਂ ਨੂੰ ਆਪਾਂ ਆਪਾਂ ਤੋਂ ਕਈ ਸਾਲ ਅੱਗੇ ਮੰਨਦੇ ਆ ਹਨਾ ਤੇ ਬਾਈ ਉਥੇ ਤਾਂ ਨੌਜਵਾਨੀ ਫੇਰ ਬਾਈ ਉਹਨਾਂ ਦੀ ਸੜਪਾਂ ਦੇ ਕੋਲ ਵੀ ਪੱਦੀ ਆ ਹਾਂ ਉਥੇ ਤਾਂ ਨਸ਼ੇ ਇੱਕ ਤਰ੍ਹਾਂ ਆਪਾਂ ਕਹਿੰਦੇ ਵੀ ਲੀਗਲ ਨੇ ਹੈਨਾ ਤੇ ਉਥੇ ਤੁਸੀਂ ਦੇਖਿਆ ਹੋ ਨੌਜਵਾਨਾਂ ਨੂੰ ਉਹਨਾਂ ਦੇ ਹਾਲ ਤੇ ਸੜ ਦਿੱਤਾ ਜਾਂਦਾ ਇੱਕ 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 ਇਹ ਪੇਸ਼ੈਂਟ ਦਾ ਇੱਕ ਠੀਕ ਆ ਹੈਨਾ ਪਰ ਨੌਜਵਾਨੀ ਇੱਕ ਦੇਸ਼ ਦਾ ਭਵਿੱਖ ਹੁੰਦੀ ਆ ਜੀ ਠੀਕ ਆ ਉਹਨਾਂ ਨੂੰ ਉਹਨਾਂ ਦੇ ਹਾਲਤੇ ਛੱਡਿਆ ਗਿਆ ਜਦ ਕਿ ਉਹਨਾਂ ਦੀ ਨੌਜਵਾਨੀ ਗਲੀਆਂ ਦੇ ਵਿੱਚ ਦੌੜ ਰਹੀ ਆ ਦਿਖ ਰਹੀ ਆ ਉਥੇ ਕ੍ਰਾਈਮ ਦਰਾਂ ਦੇ ਵਿੱਚ ਵੀ ਆਪਾਂ ਕਹਿ ਦਈਏ ਆਪਣੇ ਨਾਲੋਂ ਪੰਜਾਬ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਵਾਧਾ ਹੋ ਰਿਹਾ ਹਰ ਵਾਰ ਉਹਨਾਂ ਤਾਂ ਸਾਡੇ ਹੈ ਨਹੀਂ ਪਰ ਉਹ ਦਿਖ ਨਹੀਂ ਰਿਹਾ ਹੂੰ ਉਹ ਦੇਖ ਤੁਸੀਂ ਤੁਸੀਂ ਡਾਕਟਰੋਂ ਤੁਸੀਂ ਨਸ਼ਾ ਸ਼ਡੋਨਰ ਹਾਂ ਲੋਕਾਂ ਦਾ ਤੇ ਤੁਹਾਡੇ ਕੋਲੇ ਕਿੰਨੇ ਕੁ ਮਰੀਜ਼ ਆਉਂਦੇ ਨੇ ਤੁਹਾਡੇ ਮੁਤਾਬਕ ਦਰਾਂ ਕਿੰਨੀਆਂ ਘਟ ਰਹੀਆਂ ਨੇ ਬਈ ਮੈਂ ਤੁਹਾਨੂੰ ਉਹੀ ਸੌਰੀ ਇੱਕ ਮੈਂ ਸਾਰਾ ਦੱਸਦਾ ਬਈ ਤੁਹਾਨੂੰ ਛੋਟਾ ਜਿਹਾ ਮੈਂ ਤੁਹਾਨੂੰ ਹਨਾ ਉਹਦੇ ਵਿੱਚ ਮੈਂ ਪ੍ਰੋਸੈਡ ਕਰਨਾ ਚਾਹਾਂਗਾ ਜੀ ਕਿ ਯਾਰ ਜਿਵੇਂ ਉਹ ਉਹਨਾਂ ਦੇ ਨੌਜਵਾਨ ਡੋਲਾ ਰਹੇ ਨੇ ਪਰ ਉਹ ਦੇਖ ਨਹੀਂ ਰਹੇ ਕਿਉਂ ਭਾਈ ਉਹਨਾਂ ਦੇ ਲੋਕ ਆਪਣੀ ਹੀ ਡੋਲਾ ਨਹੀਂ ਪਾਉਂਦੇ ਠੀਕ ਹੈ ਉਹਨਾਂ ਦੇ ਆਪਣੇ ਦੇਸ਼ ਦਾ ਪੰਡੀ ਪਰਚਾਲ ਨਹੀਂ ਕਰਦੇ ਉਹਨਾਂ ਦੇ ਲੋਕ ਆਪਣੀਆਂ ਦੀਆਂ ਲੱਤਾਂ ਨਹੀਂ ਖਿੱਚਦੇ ਸਾਡੇ ਇੱਥੇ ਜਿਆਦਾ ਤਾਂ ਰੌਲਾ ਪਾਉਨੇ ਆ ਸਾਡੀ ਨੌਜਵਾਨੀ ਜੇ ਭੱਟ ਚੁੱਕੀ ਆ ਅਣਜਾਣੇ ਤੇ ਭੱਟ ਚੁੱਕੀ ਆ ਅਸੀਂ ਉਹਨਾਂ ਦੀ ਬਾਹ ਫੜਨ ਦੀ بجائے ਅਸੀਂ ਉਹਨਾਂ ਦਾ ਸਾਥ ਦੇਣ ਦੀ بجائے ਅਸੀਂ ਤਾਂ ਸੜਕਾਂ ਦੇ ਮੈਦਾਨ ਲੈ ਕੇ ਜਲੂਸ ਕੱਢਣ ਤੱਕ ਜਾਂਦੇ ਆ ਜੇ ਸਾਨੂੰ ਕੋਈ ਆਪਾਂ ਕਹਿ ਦਈਏ ਨਾ ਹਣਾ ਉੱਥੇ ਭਾਈ ਬਲਡ ਲੈਵਲ ਤੇ ਤਾਂ ਪੰਜਾਬੀयत ਇੱਕ ਤਰ੍ਹਾਂ ਬਦਨਾਮ ਹੁੰਦੀ ਆ ਹਣਾ ਹੁਣ ਰਹੀਮ ਰੀਜਾਨੀ ਗੱਲ ਭਾਈ ਮਰੀਜ਼ ਸਾਰੇ ਕਿਸਮ ਦੇ ਆਉਂਦੇ ਆ ਨੌਜਵਾਨ ਪੁੱਤ ਨੌਜਵਾਨ ਸੜੋ ਛੋਟੀਆਂ ਹੋਣ ਆ ਨਵਾਲਗਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਮ ਠੀਕ ਆ ਤੇ ਉਹ ਚਾਹੇ ਗਰੀਬ ਆ ਚਾਹੇ ਉਹ ਚਾਹੇ ਉਹ ਬੇਰੋਜ਼ਗਾਰ ਆ ਚਾਹੇ ਉਹ ਰੋਜ਼ਗਾਰ ਆ ਚਾਹੇ ਉਹ ਨੌਕਰੀ ਤੇ ਚਾਹੇ ਉਹ ਦੇਸ਼ ਵਿਦੇਸ਼ ਚਾਹੇ ਉਹ ਸਕਸੈਸ ਆ ਚਾਹੇ ਉਹ ਅਨਸਕਸੈਸ ਹੈ ਨਾ ਚਾਹੇ ਆਪਾਂ ਕਹਿ ਦਈਏ ਭਈ ਆਪਣੀਆਂ ਕੋਈਆਂ ਬੈਨਾ ਹੁਮੀ ਹਣਾ ਤੇ ਇਸ ਕਦਰ ਮਰੀਜ਼ ਆ ਰਹੇ ਨੇ ਦਿਨੋਂ ਦਿਨ ਵਾਦਾ ਵੀ ਹੋ ਰਿਹਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹਣਾ ਤੇ ਮਰੀ ਹਮੇਸ਼ਾ ਕਿਉਂਕਿ ਨਾ ਵਦਣਾ ਬਈ ਹੈਨਾ ਨਸਾਇਤ ਕੇ ਬਦਲਾ ਹੋ ਜਾਂਦੇ ਹੁੰਦੇ ਨੇ ਸਮੇਂ-ਸਮੇਂ ਤੇ ਜਿਵੇਂ ਕਈ ਸਾਲ ਪਹਿਲਾਂ ਸਮੈਕ ਹੁੰਦੀ ਸੀ ਫਿਰ ਮੈਡਿਕਲ ਆ ਗਿਆ ਹੈਨਾ ਆਪਣੇ ਫੁਕੀ ਫੀਮ ਸ਼ੁਰੂ ਤੋਂ ਚੱਲਦੀ ਆ ਫਿਰ ਹੁਣ ਚਿੱਟੇ ਦੀ ਗਿਰਫ ਦੇ ਵਿੱਚ ਅਸੀਂ ਜਾਦਾ ਆਏ ਹੋਇਆ ਇਸ ਤਰ੍ਹਾਂ ਨਸਿਆਂ ਦੇ ਬਦਲਾ ਹੁੰਦੇ ਨੇ ਨਸ਼ਾ ਘਟਦਾ ਕਦੇ ਨਹੀਂ ਹੁੰਦਾ ਜੇ ਆ ਦੱਸ ਜਾਣੇ ਸਕਦੇ ਨੇ ਤਾਂ ਪੰਜਾਣ ਜਾਣੇ ਆਪਾਂ ਗੈਰਹੀ ਲੱਗਦੇ ਆ ਹੁਣ ਇਹਨਾਂ ਦਾ ਹੱਲ ਕਿਵੇਂ ਆ ਹੱਲ ਬਾਈ ਆਸੀਨਾ ਆਪਣੇ ਮਹੱਲੇ 'ਚ ਨਿਗਾਹ ਮਾਰ ਲਈ ਆਪਣੇ ਆਂਢ ਗੁਆਂਢ 'ਚ ਨਿਗਾਹ ਮਾਰ ਲਈ ਜੇ ਅਸੀਂ ਉਹ ਲੋਕਾਂ ਨੂੰ ਦਦਕਾਨ ਨਹੀਂ ਬੁਜਾਏ ਅਸੀਂ ਉਹ ਲੋਕਾਂ ਦਾ ਮੂੰਹ ਫੇਰਨ ਨਹੀਂ ਬੁਜਾਏ ਅਸੀਂ ਉਹ ਲੋਕਾਂ ਦਾ ਭੰਡੀ ਪ੍ਰਚਾਰ ਕਰਨ ਨਹੀਂ ਆਏ ਅਸੀਂ ਉਹਨਾਂ ਦੀ ਬਾਹਾਂ ਫੜ ਕੇ ਕਿਸੇ ਇੱਕ ਚੰਗੇ ਡਾਕਟਰ ਕੋਲ ਜਿਹਦੇ ਤੇ ਵੀ ਤੁਹਾਨੂੰ ਵਿਸ਼ਵਾਸ ਆ ਲੈ ਜੀਏ ਜਾਨੀ ਕਿ ਅਸੀਂ ਉਹਦਾ ਇਲਾਜ ਕਰਾ ਲਈਏ ਕਿਉਂਕਿ ਉਹ ਮਰੀਜ਼ ਆ ਬਾਈ ਤਾਂ ਉਹ ਅੱਗ ਹੋ ਸਕਦਾ ਸਾਡੇ ਘਰੇ ਹੋਣ ਮੰਦੀ ਠੀਕ ਹੈ ਤੁਸੀਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਦੇ ਬਿਲਕੁਲ ਇਲਾਜ ਕਰ ਚੁੱਕੇ ਹੋ। ਤੁਹਾਡੇ ਕੋਲ ਅਜਿਹੀ ਕਿਹੜੀ ਜੜੀ ਬੂਟੀ ਹੈ ਵੀ ਜਿਹੜਾ 40 ਦਿਨਾਂ ਦੇ ਵਿੱਚ ਮਰੀਜ਼ ਨਸ਼ਾ ਛੱਡ ਜਾਂਦਾ ਤੇ ਦੁਬਾਰਾ ਉਹਨੂੰ ਉਹਦੀ ਆਦਤ ਨਹੀਂ ਪੈਂਦੀ? ਬਾਈ ਨਸ਼ਾ ਪਹਿਲੇ ਦਿਨ ਨਹੀਂ ਛੱਡਦਾ। ਅੱਛਾ ਨਸ਼ਾ ਪਹਿਲੇ ਦਿਨ ਛੱਡ ਦਿੰਦਾ ਠੀਕ ਹੈ ਨਸ਼ਾ ਪਹਿਲੇ ਦਿਨ ਹੀ ਛੱਡਦਾ ਬਿਨਾ ਤੋਰ ਤਕਲੀਫ ਤੋਂ ਛੱਡਦਾ ਉਹਨੂੰ ਕੋਈ ਤੋਰ ਤਕਲੀਫ ਨਹੀਂ ਕਿਉਂਕਿ ਨਸ਼ਾ ਤਾਂ ਉਹ ਹਰੇਕ ਸੱਜਣਾ ਚਾਹੁੰਦਾ ਇੱਕ ਤੋਰ ਤੋਂ ਡਰਦਾ ਨਹੀਂ ਹਰਦਾ ਸਾਡੀ ਜਿਹੜੀ ਮੈਡੀਸਨ ਆ ਬਈ ਪਹਿਲੀ ਗੱਲ ਤਾਂ ਉਹ ਭਾਰਤ ਸਰਕਾਰ ਦੁਆਰਾ ਅੱਛਾ ਮਾਨਤਾ ਪ੍ਰਾਪਤ ਮਾਨਤਾ ਪ੍ਰਾਪਤ ਆ ਜੀ ਕੋ ਪਾਸ ਆ ਜੀ ਐਮ ਪੀ ਸਰਟੀਫਾਈਡ ਆ ਜਿੰਨੇ ਵੀ ਆਪਾਂ ਕਹਿ ਦਈਏ ਬਈ ਹਨਾ ਇਹ ਆਯੁਰਵੇਦਾ ਨਾਲ ਸੰਬੰਧਤ ਮੈਕਵੇ ਨੇ ਉਹਨਾਂ ਸਾਰਿਆਂ ਤੋਂ ਪਰ ਮਾਨਤਾ ਪ੍ਰਾਪਤ ਆ ਫੇਰ ਬਾਈ ਉੱਥੇ ਹੁਣ ਕੀ ਆ ਸਾਡੀ ਮੈਡੀਸਨ ਤੋੜਤੇ ਤਾਂ ਕੰਮ ਕਰਦੀ ਆ ਨਾਲ ਇਮਿਊਨਿਟੀ ਤੇ ਕਰਦੀ ਆ ਨਾਲ ਸਾਈਡ ਇਫੈਕਟਾਂ ਤੇ ਕੰਮ ਕਰਦੀ ਆ ਜਿਹੜੀ ਪਹਿਲੇ ਦਿਨ ਨਸ਼ਾ ਛਡਾਉਂਦੀ ਆ ਉਸ ਤੋਂ ਬਾਅਦ ਉਹਨੂੰ ਮੈਂਟਲੀ ਫਿਜ਼ੀਕਲੀ ਸਟਰੋਂਗ ਕਰਦੀ ਆ ਤੇ 40ਵੇਂ ਦਿਨ ਇੱਕ ਸਾਈਡ ਹੋ ਜਾਂਦੀ ਆ ਮੇਨ ਬਈ ਉਸ ਤੋਂ ਪرا ਛਡਾਉਣੇ ਨੇ ਸਾਡੀ ਦਵਾਈ ਦੀ ਆਦਤ ਨਹੀਂ ਹੁੰਦੀ ਫੇਰ ਕੱਲੀ ਦਵਾਈ ਨਹੀਂ ਬਾਈ ਮੇਨ ਮੇਰਾ ਜਿਵੇਂ ਤੁਸੀਂ ਪੁੱਛਿਆ ਤੁਹਾਡੇ ਕੋਲ ਕੀ ਹੈਨਾ ਸਾਡਾ ਅੱਵਦਾ ਤਜਰਬਾ ਬਈ ਹੈਨਾ ਛੱਡਾ ਹਰੇਕ ਬੰਦੇ ਦਾ ਆਪਾਂ ਘਰੀਆ ਕੋ ਆਪਣਾ ਤਿਆਰਵਾ ਹੁੰਦਾ ਤੇ ਕੰਮ ਸਾਰੇ ਕਰਦੇ ਨੇ ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ ਮੇਰਾ ਆਪਣਾ ਹੈ ਨਾ ਤੇ ਭਾਈ ਮੈਂ ਚੀਜ਼ਾਂ ਖੁੰਦਾ ਹਣਾਈਆਂ ਨੇ ਮੈਂ ਦੇਖੀਆਂ ਨੇ ਕਿ ਮੈਨੂੰ ਪਤਾ ਯਾਰ ਜਦੋਂ ਮੇਰੇ ਘਰ ਦੇ ਇੱਕ ਡਾਕਟਰ ਕੋ ਲੈ ਜਾਂਦੇ ਸੀ ਹੈ ਨਾ ਤਾਂ ਉਦੋਂ ਭਾਈ ਮੈਂ ਕਿਉਂ ਫੇਲ ਹੋ ਜਾਂਦਾ ਸੀ ਹੈ ਨਾ ਭਾਈ ਉਹ ਫੇਲੀਅਰ ਕਿਉਂ ਸੀਗਾ ਜਾਂ ਮੇਰੇ ਘਰ ਦੇ ਸੈਂਟਰ ਛੱਡਦੇ ਸੀ ਮੈਂ ਨਾ ਕਿਉਂ ਨਹੀਂ ਸੀ ਛੱਡਦਾ ਭਾਈ ਮੈਨੂੰ ਪਤਾ ਕਿ ਜਦੋਂ ਇੱਕ ਮਰੀਜ਼ ਦਵਾਈ ਵੀ ਲੈ ਲੈਂਦਾ ਸੀ ਮੰਨ ਲਓ ਮੈਂ ਦਵਾਈ ਵੀ ਲੈ ਲੈਂਦਾ ਸੀ ਤਾਂ ਕਾਹਦੀ ਕੀ ਰਹਿ ਜਾਂਦੀ ਸੀ ਤਾਂ ਫਿਰ ਵੀ ਕੀ ਕੀ ਦਿੱਕਤਾਂ ਆਉਂਦੀਆਂ ਸੀ ਭਾਈ ਉਹ ਚੀਜ਼ਾਂ ਦੂਰ ਕੀਤੀਆਂ ਆਪਣੇ ਤੇ ਆ ਫੇਰ ਆਹੀ ਫੇਰ ਭਾਈ ਇੱਕ ਪਰਿਵਾਰਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਇਹਦਾ ਜਿਵੇਂ ਆਪਾਂ ਅਮੀ ਗੱਲ ਐਨਵਾਇਰਨਮੈਂਟ ਆ ਉਹਦਾ ਚੇਂਜ ਕਰਨਾ ਫਿਰ ਮਰੀਜ਼ ਨੂੰ ਸਮਝਾਉਣਾ ਭਾਈ ਤੂੰ ਛੱਡਣਾ ਤਾਂ ਚਾਹਣਾ ਮੈਨੂੰ ਪਤਾ ਇਹਦੇ ਵਿੱਚ ਕੋਈ ਤੋਰ ਆ ਨਹੀਂ ਮਰੀਜ਼ ਤੋਂ ਵੱਧ ਦੁਖੀ ਤਾਂ ਕੋਈ ਹੁੰਦਾ ਹੀ ਨਹੀਂ ਨਸ਼ੇ ਵਾਲੇ ਤੋਂ ਹਨਾ ਘਰ ਪਰਿਵਾਰ ਨਾਲੋਂ ਮੈਂ ਕਹਿੰਦਾ ਮਰੀਜ਼ ਜ਼ਿਆਦਾ ਦੁਖੀ ਹੁੰਦਾ ਜਿਹਨੇ ਹਰ ਵਕਤ ਉਹੀ ਇੱਕ ਚੱਕਰ ਵੀਉ ਦੇ ਵਿੱਚ ਉਲਜਿਆ ਰਹਿਣਾ ਭਾਈ ਪਰ ਉਹਨੂੰ ਆਉਂਦਿਆਂ ਭਾਈ ਤੋੜ ਤੋਂ ਡਰਦੇ ਨਹੀਂ ਛੱਡਦੇ ਤੇ ਤੋੜ ਤੈਨੂੰ ਲੱਗਣੀ ਹੁੰਦਾ ਇਹ ਜ਼ਿੰਮੇਵਾਰੀ ਮੇਰੀ ਆ ਤੂੰ ਇਹ ਨਾ ਗੱਲਦਾ ਭਾਈ ਨਸ਼ਾ ਤੂੰ ਹੀ ਕਰਨਾ ਤੋੜਦੇ ਇਹਨੋਂ ਮੈਂ ਨਹੀਂ ਲੱਗਣ ਦਿੰਦਾ ਕੋਈ ਸਾਈਡ ਇਫੈਕਟ ਨਹੀਂ ਤੇ ਦਵਾਈ ਵੀ ਆਤ ਨਹੀਂ ਹੁੰਦੀ ਇਹੀ ਆ ਤੈਨੂੰ ਭਾਈ ਇਹ ਵੀ ਦੱਸਾਂਗੇ ਆਪਾਂ ਕਿਵੇਂ ਲੈਣਾ ਪਰਿਵਾਰ ਨੂੰ ਵੀ ਭਾਈ ਸਮਝਾਵਾਂਗੇ ਤੇਰੇ ਨਾਲ ਕੋਈ ਗਲਤ ਬਤੀਰਾ ਨਾ ਕਰੇ ਭਾਈ ਤੁਸੀਂ ਗੁੱਸੇ ਨਾਲ ਨਹੀਂ ਛੜਾਲ ਸਕਦੇ ਤੁਸੀਂ ਲੜ ਕੇ ਨਹੀਂ ਛੜਾਲ ਸਕਦੇ ਤੁਸੀਂ ਕੁੱਟ ਮਾਰ ਕੇ ਨਹੀਂ ਛੜਾਲ ਸਕਦੇ ਤੁਸੀਂ ਕੈਦ ਕਰਕੇ ਨਹੀਂ ਅਸੀਂ ਉਹ ਹੁਣ ਜਿਵੇਂ ਆਪਾਂ ਗੱਲ ਕਰਦੇ ਆ ਇੱਕ ਮਰੀਜ਼ ਨੂੰ ਪਰਿਵਾਰ ਕਈ ਵਾਰ ਕਹਿੰਦਾ ਹਾਂ ਕਿਆ ਹੋ ਖਲਾ ਐ ਖਲਾ ਸੀਦਾ ਇਹਨੂੰ ਸਾਰੀਆਂ ਚੀਜ਼ਾਂ ਦੇਣ ਨੂੰ ਤਿਆਰ ਆ। ਬਾਈ ਉਹਦੀ ਪਹਿਲਾਂ ਤੋੜ ਦਾ ਹੱਲ ਕਰਨਾ ਪਊ। ਫੇਰ ਉਹ ਸਾਡੀ ਗੱਲ ਸੁਣੂ ਹਨਾ ਜਦੋਂ ਆਪਾਂ ਉਹਦੀ ਤੋੜ ਦਾ ਹੱਲ ਕਰਤਾ ਨਾ ਉਹਦੀ ਤੋੜ ਉਹ ਫੇਰ ਸਾਡੀ ਹਰ ਤਰ੍ਹਾਂ ਨਾਲ ਗੱਲ ਬੰਨੂਗਾ ਫੇਰ ਮਰੀਜ਼ ਨੂੰ ਪਿਆਰ ਨਾਲ ਤੁਸੀਂ ਜਿਵੇਂ ਮਰਦੀ ਸਮਝਾ ਲਓ ਉਹ ਸਮਝ ਜਾਊਗਾ। ਤੇ ਸਾਡੇ ਜਿਹੜੇ ਦਰਸ਼ਕ ਇਸ ਵੇਲੇ ਦੇਖ ਰਹੇ ਨੇ ਤੁਸੀਂ ਆਪਣਾ ਕੰਟੈਕਟ ਨੰਬਰ ਜ਼ਰੂਰ ਸਾਂਝਾ ਕਰ ਦਿਓ ਤੇ ਕਲੀਨਿਕ ਤੁਹਾਡਾ ਅਸਲ ਦੇ ਵਿੱਚ ਕਿੱਥੇ ਆ ਉਹ ਵੀ ਬਾਈ 베ਰ ਕਲੀਨਿਕ ਪਿੰਡ ਖੇੜਾ ਨੇੜੇ ਅੰਮ੍ਰਿਤਗੜ ਮੰਡੀ ਅੱਛਾ ਜੀ ਇਹ ਅਮਨਗੜ ਮੰਡੀ ਦੇ ਬਿਲਕੁਲ ਨੇੜੇ ਪੈ ਜਾਂਦਾ ਵਾਸ ਸਟੈਂਡ ਤੋਂ 1.5 ਕਿਲੋਮੀਟਰ ਆ ਬਈ ਤੇ ਨੰਬਰ 98785 70874 ਤੇ ਦੂਜਾ 9154 30253 ਤੇ ਤੀਜਾ 85904070 ਜੀ ਠੀਕ ਹੈ ਜੀ ਮਤਲਬ ਜਿਹੜੇ ਵੀ ਨਸ਼ਾ ਛੱਡਣ ਦੇ ਚਾਹਵਾਨ ਨੇ ਚੁਪ ਨੇ ਬਿਲਕੁਲ ਉਹ ਜ਼ਰੂਰ ਤੁਹਾਡੇ ਨਾਲ ਕਿਸੇ ਵੇਲੇ ਸੰਪਰਕ ਬਿਲਕੁਲ ਬਾਈ ਜਦ ਮਰਜ਼ੀ ਚੱਲ ਜੀ ਬਹੁਤ ਬਹੁਤ ਧੰਨਵਾਦ ਸਰ ਜਾਣਕਾਰੀ ਸੰਜੀ ਬਾਈ ਧੰਨਵਾਦ